ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਜਿਹੜੇ ਹੈਗੇ ਠੀਕ ਠਾਕ ਹੋਵੋਗੇ। ਇਸ ਵੀਡੀਓ 'ਚ ਆਪਾਂ ਗੱਲ ਕਰਨੀ, ਕੋਈ ਕਿਸਾਨ ਵੀਰਾਂ ਦੇ ਸਵਾਲ ਆਏ ਸੀਗੇ ਕਿ ਕਣਕ ਦੇ ਪੱਤੇ ਕਿਤੋਂ ਕਿਤੋਂ ਪੀਲੇ ਹੋ ਰਹੇ, ਨੋਕਾਂ ਪੀਲੀਆਂ ਹੋ ਰਹੀਆਂ ਨੇ ਜਾਂ ਕਿਤੇ ਕਿਤੇ ਦਾਗ ਧੱਬੇ ਪੈ ਰਹੇ ਆ। ਇਹਦੇ ਬਾਰੇ ਪਹਿਲਾਂ ਆਪਾਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਨੇ। ਹੁਣ ਇਸ ਟਾਈਮ ਦੇ ਉੱਤੇ ਕਿਸਾਨ ਵੀਰੋ, ਕਈ ਜਗ੍ਹਾ ਦੇ ਉੱਤੇ ਮੈਂ ਦੇਖਿਆ ਕਿ ਜਿੱਥੇ ਮੈਗਨੀਜ਼ ਦੀ ਸਪਰੇਅ ਲੇਟ ਹੋਈ ਆ ਜਾਂ ਪਹਿਲੇ ਪਾਣੀ ਤੋਂ ਪਹਿਲਾਂ ਆਪਾਂ ਨਹੀਂ ਕੀਤੀਆਂ, ਕਿਉਂਕਿ ਉੱਥੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਕਿ ਉੱਥੇ ਨਾ ਕਣਕ ਆ ਜਿਹੜੀ ਉਹ ਮੈਗਨੀਜ਼ ਦੀ ਜਿੱਥੇ ਘਾਟ ਰਹਿ ਗਈ ਤਾਂ ਉੱਥੇ ਉਹ ਨਿਸਾਰੇ ਸਮੇਂ ਫਿਰ ਨਿਸ਼ਾਨੀਆਂ ਦਿਖਾਉਂਦੀ ਹੈ। ਅਤੇ ਕਈ ਜਗ੍ਹਾ ਦੇ ਉੱਤੇ ਤੁਸੀਂ ਹੁਣ ਦੇਖਿਓ ਜਿੱਥੇ ਗੋਭ 'ਚ ਕਣਕ ਆ ਗਈ, ਤਕਰੀਬਨ ਪੈਂਹਠ ਦਿਨ ਦੀ ਜਾਂ ਸੱਤਰ ਦਿਨ ਦੇ ਕਰੀਬ ਆ ਨਾ, ਉੱਥੇ ਜਿਹੜਾ ਝੰਡਾ ਪੱਤੇ ਦੇ ਨਾਲ ਵਾਲੇ ਪੱਤਾ ਜਾਂ ਝੰਡਾ ਪੱਤਾ ਜਿਹੜਾ ਖੁੱਲੂਗਾ, ਉਹ 'ਤੇ ਜਿਹੜੀਆਂ ਧਾਰੀਆਂ ਜਿਹੀਆਂ ਤੁਹਾਨੂੰ ਲੰਬ ਜਿਹੜੀਆਂ ਲੰਬੀਆਂ ਲੰਬੀਆਂ ਨਜ਼ਰ ਆਉਣਗੀਆਂ ਪੱਤੇ ਦੇ ਨਾਲ ਨਾਲ ਪੈਰਲਲ, ਜਿਵੇਂ ਪੱਤਾ ਤੁਹਾਨੂੰ ਟਰਾਂਸਪੇਰੈਂਟ ਜਿਹੇ ਵਾਂਗੂ ਲੱਗੂਗਾ। ਤਾਂ ਇਹ ਜਿਹੜੀਆਂ ਹੈਗੀਆਂ ਕਈ ਜਗ੍ਹਾ ਦੇ ਉੱਤੇ ਹੈ ਮੈਗਨੀਜ਼ ਦੀ ਘਾਟ ਦੀਆਂ ਨਿਸ਼ਾਨੀਆਂ ਨੇ। ਜਿਹੜੀ ਪੀਲੀ ਹੋਣੀ ਹੈ, ਪੀਲੀ ਹੋਣੀ ਖਾਸ ਤੌਰ 'ਤੇ ਜਿਵੇਂ ਤੁਸੀਂ ਨਦੀਨ ਨਾਸ਼ਕ ਲੇਟ ਕਰ ਲਿਆ ਜਾਂ ਵੈਦਰ ਦਾ ਇਫੈਕਟ ਹੁੰਦਾ, ਮੌਸਮ ਆ ਜਿਹੜਾ, ਕਿਉਂਕਿ ਮੌਸਮ ਦੇ ਵਿੱਚ ਹੁਣ ਕਈ ਕਿਸਾਨ ਵੀਰਾਂ ਨੇ ਜਿਹੜਾ ਕੋਈ ਪਾਣੀ ਲਾਇਆ ਜਾਂ ਜਿੱਥੇ ਸਿੱਲ ਲੰਮਾ ਲੰਬਾ ਸਮਾਂ ਬਣੀ ਰਹਿੰਦੀ ਹੈ, ਉੱਥੇ ਵੀ ਜਿਹੜੇ ਪੱਤਿਆਂ ਦੀਆਂ ਨੋਕਾਂ ਥੋੜ੍ਹੀਆਂ ਬਹੁਤੀਆਂ ਪੀਲੀਆਂ ਹੋਣ ਦੇ ਜਿਹੜੇ ਹੈਗੇ ਆ ਅਸਾਰ ਹੋ ਜਾਂਦੇ ਆ, ਖਾਸ ਤੌਰ 'ਤੇ ਵੀਡੀਸਾਈਡ ਦੀ ਸਪਰੇਅ ਦੇ ਨਾਲ। ਸੋ ਇਹਦੇ ਵਿੱਚ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਹੈਗੀ, ਟਾਈਮ ਪਾ ਕੇ ਸੈੱਟ ਹੋ ਜਾਂਦਾ। ਪਰ ਜਿਹੜੇ ਤੁਸੀਂ ਤੱਤਾਂ ਦੀਆਂ, ਜਿਵੇਂ ਖਾਸ ਤੌਰ 'ਤੇ ਜੇ ਮੈਗਨੀਜ਼ ਦੀ ਘਾਟ ਰਹਿ ਗਈ, ਹੁਣ ਤੁਸੀਂ ਨਿਸਾਰੇ ਸਮੇਂ ਸਪਰੇਅ ਕਰੋਗੇ, ਠੀਕ ਹੈ, ਤੁਹਾਡੀਆਂ ਨਿਸ਼ਾਨੀਆਂ ਟੈਂਪਰੇਰੀ ਉਹ ਜਿਹੜਾ ਸੈੱਟ ਹੋ ਜਾਣਗੀਆਂ, ਪਰ ਜਿਹੜਾ ਪਹਿਲਾਂ ਜਿਹੜੀ ਘਾਟ ਰਹਿ ਗਈ ਫੁਟਾਰੇ ਸਮੇਂ ਆਪਾਂ, ਕਿਉਂਕਿ ਹੁਣ ਇਸ ਟਾਈਮ ਤਾਂ ਜਿਹੜਾ ਉਹਨੇ ਮਟੀਰੀਅਲ ਸਟੋਰ ਕੀਤਾ ਫੋਟੋ ਸਿਸਟਮ ਦੇ ਵਿੱਚ, ਜੇ ਕੋਈ ਖਰਾਬੀ ਆਈ ਆ ਤਾਂ ਉਹ ਜਿਹੜਾ ਮੌਕੇ ਦੇ ਉੱਤੇ ਠੀਕ ਨਹੀਂ ਹੋਣਾ ਹੈਗਾ। ਹੁਣ ਤੁਸੀਂ ਬਹੁਤ ਹੀ ਇੱਧਰ ਉੱਧਰ ਭੱਜ ਦੌੜ ਕਰਨ ਦੀ ਲੋੜ ਨਹੀਂ। ਜਿਵੇਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਜਾਂ ਉੱਲੀ ਨਾਸ਼ਕ ਤੁਸੀਂ ਕਰਨਾ ਜਾਂ ਬੋਰਨ ਤੁਸੀਂ ਸਪਰੇਅ ਕਰਨੀ ਚਾਹੁੰਦੇ, ਇਹ ਤੁਸੀਂ ਕਰ ਸਕਦੇ, ਕਿਉਂਕਿ ਪਹਿਲਾਂ ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਮੈਗਨੀਜ਼, ਜ਼ਿੰਕ, ਕਲੀ ਦਾ ਪਾਣੀ, ਯੂਰੀਆ ਸਪਰੇਅ ਕੀਤੀ ਨਾ, ਉਹ 'ਚੋਂ ਕੈਲਸ਼ੀਅਮ ਮਿਲਿਆ, ਮੈਗਨੀਜ਼ ਮਿਲਿਆ, ਜ਼ਿੰਕ ਮਿਲਿਆ, ਸਲਫੇਟ ਸਲਫਰ ਮਿਲਿਆ, ਨਾਈਟ੍ਰੋਜਨ ਮਿਲੀ, ਬਹੁਤ ਵਧੀਆ ਨਤੀਜੇ ਬਿਲਕੁਲ। ਇਸ ਜਿਹੜੀਆਂ ਨਾ ਕੋਈ ਧਾਰੀਆਂ ਦਿਖਾਈ ਦੇ ਰਹੀਆਂ, ਨਾ ਕੋਈ ਪੱਤੇ ਪੀਲੇ ਦੀਆਂ ਜਾਂ ਕੋਈ ਨੋਕਾਂ ਵਗੈਰਾ ਦਾ, ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਨਜ਼ਰ ਆ ਰਹੀ। ਟਾਈਮਲੀ ਆਪਾਂ ਨਦੀਨ ਨਾਸ਼ਕ ਸਪਰੇਅ ਕੀਤੇ ਆ, ਉੱਥੇ ਵੀ ਬਹੁਤ ਵਧੀਆ ਜਿਹੜੀ ਹੈਗੀ ਕੰਡੀਸ਼ਨ ਦੇ ਵਿੱਚ ਕਣਕ ਖੜ੍ਹੀ ਹੈ। ਲੇਟ ਜਿਹੜੀ ਹੈਗੀ ਯੂਰੀਆ ਵੀ ਨਹੀਂ ਆਪਾਂ ਪਾਉਣੀ। ਕਈ ਕਿਸਾਨ ਵੀਰ ਪੁੱਛਦੇ ਕਿ ਸਾਡੇ ਯੂਰੀਆ ਜਿਹੜੀ ਹੈਗੀ ਕਿਸੇ ਕਾਰਨ ਲੇਟ ਹੋ ਗਈ, ਕਣਕ ਪੈਂਹਠ ਦਿਨ ਦੀ ਹੋ ਗਈ, ਤਾਂ ਹੁਣ ਤੁਹਾਨੂੰ ਫਾਇਦਾ ਨਹੀਂ ਹੈਗਾ ਕੋਈ। ਹੁਣ ਤੁਸੀਂ ਨਾਈਟ੍ਰੋਜਨ ਜਿਹੜੀ ਯੂਰੀਆ ਨਾ ਦਿਓ, ਯੂਰੀਆ ਵੱਧ ਦਿਓਗੇ ਉਹਦੇ ਵਿੱਚ ਸਕੂਲੈਂਸੀ ਆ ਜੂਗੀ, ਤਣਾ ਕਈ ਵਾਰ ਹੈਗਾ ਕਮਜ਼ੋਰ ਹੋ ਜਾਂਦਾ ਕਈ ਵਾਰ, ਕਿਉਂਕਿ ਆਪਾਂ ਪੋਟਾਸ਼ ਵੀ ਨਹੀਂ ਪਾਈ ਹੁੰਦੀ। ਯੂਰੀਆ ਹੁਣ ਜੇ ਵੱਧ ਹੋ ਗਈ ਤੁਹਾਡੀ ਤਾਂ ਫਿਰ ਉਹਦੇ ਨਾਲ ਜਿਹੜੀ ਹੈਗੀ ਮਗਰੋਂ ਆ ਕੇ ਤਣੇ ਦੀ ਕਮਜ਼ੋਰੀ ਕਰਕੇ ਕਣਕ ਡਿੱਗਣ ਦੀ ਸਮੱਸਿਆ ਆ ਸਕਦੀ ਹੈ, ਨਿਊਟ੍ਰੀਐਂਟ ਇੰਬੈਲੈਂਸ ਵੀ ਹੋ ਸਕਦਾ।
ਸੋ ਜਿਹੜੀਆਂ ਹੈਗੀਆਂ ਮੁੱਖ ਦੀ ਗੱਲ ਇਹ ਆ ਕਿ ਹੁਣ ਤੁਸੀਂ ਜਿਹੜਾ ਉੱਲੀ ਨਾਸ਼ਕ, ਐਨ ਪੀ ਕੇ ਜਾਂ ਬੋਰਨ ਵਗੈਰਾ ਇਹਦਾ ਕਰਨਾ। ਕਈ ਕਿਸਾਨ ਵੀਰ ਜਿੰਕ ਬਾਰੇ ਪੁੱਛਦੇ, ਜਿੰਕ ਜੇ ਤੁਸੀਂ ਇਹਨਾਂ ਨਾਲ ਮਿਕਸ ਕਰਨੀ ਚਾਹੁੰਦੇ ਆ ਤੁਹਾਡੀ ਮਰਜ਼ੀ, ਵੈਸੇ ਇੰਨਾ ਕੁਛ ਮਿਕਸ ਕਰਨ ਦੀ ਜਿਹੜੀ ਹੈਗੀ ਆ ਕੋਈ ਤੁਕ ਨਹੀਂ ਬਣਦੀ ਹੈਗੀ, ਪਰ ਚਲੇਟਡ ਜਿੰਕ ਤੁਸੀਂ ਜਿਹੜਾ ਹੈਗਾ ਵਰਤ ਸਕਦੇ ਹੋ ਕਿਸਾਨ ਵੀਰੋ ਜੇ ਇਹਨਾਂ ਦੇ ਨਾਲ ਮਿਕਸ ਕਰਨਾ, ਕਿਉਂਕਿ ਜਿੰਕ ਸਲਫੇਟ ਜੇ ਤੁਸੀਂ ਇੱਕੀ ਜਾਂ ਤੇਤੀ ਵਰਤਣਾ ਨਾ, ਉਹਦੇ ਨਾਲ ਕਲੀ ਦਾ ਪਾਣੀ ਜ਼ਰੂਰੀ ਹੁੰਦਾ ਉਹਨੂੰ ਬੈਲੈਂਸ ਕਰਨ ਵਾਸਤੇ ਸੋਲਿਊਸ਼ਨ ਦੀ ਪੀ ਐਚ ਨੂੰ, ਨਹੀਂ ਤਾਂ ਜਿਹੜਾ ਹੈਗਾ ਫਸਲ ਨੂੰ ਨੁਕਸਾਨ ਹੋਊ। ਜਿੰਕ ਸਲਫੇਟ ਵੀ ਤੁਸੀਂ ਸਪਰੇਅ ਕਰ ਸਕਦੇ ਹੋ, ਕਿਉਂਕਿ ਉਹਦੇ ਨਾਲ ਦਾਣਿਆਂ ਦਾਣਿਆਂ 'ਚ ਤੁਸੀਂ ਜਿਹੜੇ ਹੈਗੇ ਆ ਜਿੰਕ ਦੀ ਮਾਤਰਾ ਇੱਕ ਤਾਂ ਵਧਾ ਸਕਦੇ ਹੋ ਅਤੇ ਜਿਹੜੀ ਜਿੰਕ ਕੰਟੈਂਟ ਵਧਾਉਣ ਵਾਸਤੇ। ਪਰ ਜੇ ਤੁਸੀਂ ਇੱਕੀ ਪਰਸੈਂਟ ਜਿੰਕ ਵਰਤਣੀ, ਫਿਰ ਤੁਸੀਂ ਕਲੀ ਦਾ ਪਾਣੀ ਤੁਹਾਨੂੰ ਜਿਹੜਾ ਹੈਗਾ ਲਾਜ਼ਮੀ ਅੱਧਾ ਪਰਸੈਂਟ ਸੋਲਿਊਸ਼ਨ ਵਰਤਣਾ ਜੇ ਤੁਸੀਂ, ਤਾਂ ਜਿਵੇਂ ਦੋ ਸੌ ਲੀਟਰ ਪਾਣੀ ਇੱਕ ਕਿਲੋ ਜਿੰਕ ਸਲਫੇਟ ਅਤੇ ਨਾਲ ਜਿਹੜਾ ਹੈਗਾ ਕਲੀ ਦਾ ਪਾਣੀ ਤੁਹਾਨੂੰ ਲਾਜ਼ਮੀ ਤੌਰ 'ਤੇ ਜਿਹੜਾ ਹੈਗਾ ਵਰਤਣਾ ਪਊਗਾ। ਅਤੇ ਇਸ ਤੋਂ ਇਲਾਵਾ ਜੇ ਕੋਈ ਹੋਰ ਤੱਤ ਤੁਸੀਂ ਜਿਹੜਾ ਹੈਗਾ ਸਪਰੇਅ ਕਰਨ ਦੀ ਸੋਚ ਰਹੇ ਜਾਂ ਮਿਕਸ ਕਰਕੇ ਨਿਊਟਰੀਐਂਟ ਵਗੈਰਾ ਉਹਨਾਂ ਦਾ, ਹੁਣ ਜਿਹੜੀ ਫਸਲ ਹੈ ਨਾ, ਹੁਣ ਜੋ ਕਹਿੰਦੇ ਹੁੰਦੇ ਨੇ ਜਿਹੜੀ ਪਹਿਲੀ ਖੁਰਾਕ ਖਾਧੀ ਆ ਅਤੇ ਹੁਣ ਨਸਾਰੇ ਟਾਈਮ ਜਾਂ ਦਾਣੇ ਬਣਨ ਟਾਈਮ ਪਹਿਲੀ ਖੁਰਾਕ ਜਿਹੜੀ ਦਿੱਤੀ ਆ ਉਹਨੇ ਕੰਮ ਆਉਣਾ, ਅਤੇ ਖੁਰਾਕ ਨੂੰ ਮੂਵ ਕਰਨ ਵਾਸਤੇ ਅਤੇ ਉਹਨੂੰ ਉੱਚ ਤਾਪਮਾਨ ਤੋਂ ਬਚਾਉਣ ਵਾਸਤੇ ਉਹਦੇ ਵਿੱਚ ਫਿਰ ਆਪਾਂ ਜਿਹੜੀ ਹੈਗੀ ਆ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਅਤੇ ਨਾਲ ਜਿਹੜਾ ਹੈਗਾ ਉਹਨੂੰ ਬੋਰਨ ਜਿਹੜਾ ਹੈਗਾ ਉਹ ਡਰਾਈਵਿੰਗ ਫੋਰਸ ਦੇ ਤੌਰ 'ਤੇ ਕੰਮ ਕਰੂਗਾ, ਅਤੇ ਨਾਲ ਜਿਹੜਾ ਉੱਲੀ ਨਾਸ਼ਕ ਆ ਉਹ ਝੰਡੇ ਪੱਤੇ ਨੂੰ ਜਿਹੜਾ ਰੋਗ ਰਹਿਤ ਕਰਨ ਵਾਸਤੇ, ਤਾਂ ਕਿ ਜਿਹੜਾ ਕਿਸੇ ਕਿਸਮ ਦੀ ਕੋਈ ਫੰਗਸ ਕੰਪਲੈਕਸ ਦਾ ਅਟੈਕ ਨਾ ਹੋਵੇ, ਉਹਦੇ ਵਾਸਤੇ ਆਪਾਂ ਕਰਾਂਗੇ। ਹੋਰ ਸਵਾਲ ਹੋਵੇ ਤੁਹਾਡਾ ਜਿਹੜਾ ਹੈਗਾ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਧੰਨਵਾਦ ਜੀ।